ਪੰਜ ਤਰੀਕ ਨੂੰ ਸ਼ਾਮ ਨੂੰ ਕਰੀਬ ਸਾਢੇ ਚਾਰ ਪੰਜ ਵਜੇ ਇੱਕ ਇਨਸੀਡੈਂਟ ਰਿਪੋਰਟ ਹੋਈ ਸੀਗੀ, ਜਿਸ ਦੇ ਵਿੱਚ ਇੱਕ ਨੌਜਵਾਨ ਲਵਪ੍ਰੀਤ ਸਿੰਘ ਜਿਹੜਾ ਉਸ ਦਾ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਵਾਰ ਕਰਕੇ ਜਿਹੜਾ ਕਤਲ ਕਰ ਦਿੱਤਾ ਗਿਆ ਸੀਗਾ, ਜਿਸ ਤੇ ਉਸ ਦੀ ਘਰਵਾਲੀ ਬਲਜਿੰਦਰ ਕੌਰ ਦੇ ਬਿਆਨ ਦੇ ਉੱਤੇ ਸਾਡੇ ਵੱਲੋਂ ਮੁਕੱਦਮਾ ਨੰਬਰ ਸੱਠ ਅੰਡਰ ਸੈਕਸ਼ਨ ਇੱਕ ਸੌ ਤਿੰਨ, ਤਿੰਨ ਸੌ ਚੌਵੀ, ਇੱਕ ਸੌ ਇਕਾਨਵੇਂ ਤੇ ਇੱਕ ਸੌ ਨੱਬੇ ਬੀਐਨਐਸ ਦੇ ਵਿੱਚ ਜਿਹੜਾ ਦਰਜ ਕੀਤਾ ਗਿਆ। ਇਹ ਅ, ਜਿਹੜਾ ਦੋਵਾਂ ਮੀਆਂ ਬੀਵੀ ਜਿਹੜੇ ਆ ਇੱਥੇ ਮੋਹਣੀ ਪਾਰਕ ਦੇ ਵਿੱਚ ਇੱਕ ਕਿਰਾਏ ਦੇ ਉੱਤੇ ਪੀਜੀ ਦੇ ਵਿੱਚ ਰਹਿ ਰਹੇ ਸਨ, ਜਿਸ ਤੇ ਅ, ਤੁਰੰਤ ਕਾਰਵਾਈ ਕਰਦਿਆਂ ਮੁਕੱਦਮਾ ਰਜਿਸਟਰ ਕਰਕੇ ਜਿਹੜਾ ਇਸ ਦੀ ਇਸ ਨੂੰ ਟਰੇਸ ਕਰਨ ਲਈ ਸਾਡੇ ਵੱਲੋਂ ਉਪਰਾਲੇ ਕੀਤੇ ਗਏ, ਜਿਸ ਦੇ ਵਿੱਚ ਜਿਸ ਗੱਡੀ ਦੇ ਉੱਤੇ ਦੋਸ਼ੀਆਂ ਵੱਲੋਂ ਵਾਰਦਾਤ ਅੰਜਾਮ ਕੀਤੀ ਗਈ, ਉਹ ਗੱਡੀ ਆਇਡੈਂਟੀਫਾਈ ਕੀਤੀ ਗਈ, ਪਲੱਸ ਜਿਹੜੇ ਦੋਸ਼ੀ ਨੇ ਜਿਨ੍ਹਾਂ ਵੱਲੋਂ ਵਾਰਦਾਤ ਕੀਤੀ ਗਈ, ਉਹ ਸਾਰੇ ਆਇਡੈਂਟੀਫਾਈ ਕਰ ਲਏ ਗਏ ਨੇ, ਜਿਨ੍ਹਾਂ ਨੂੰ ਅ, ਛੇਤੀ ਹੀ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਵੇਗਾ। ਪੰਜ ਤਰੀਕ ਨੂੰ ਸ਼ਾਮ ਨੂੰ ਕਰੀਬ ਸਾਢੇ ਚਾਰ ਪੰਜ ਵਜੇ ਇੱਕ ਇਨਸੀਡੈਂਟ ਰਿਪੋਰਟ ਹੋਈ ਸੀਗੀ, ਜਿਸ ਦੇ ਵਿੱਚ ਇੱਕ ਨੌਜਵਾਨ ਲਵਪ੍ਰੀਤ ਸਿੰਘ ਜਿਹੜਾ ਉਸ ਦਾ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਵਾਰ ਕਰਕੇ ਜਿਹੜਾ ਕਤਲ ਕਰ ਦਿੱਤਾ ਗਿਆ ਸੀਗਾ, ਜਿਸ ਤੇ ਉਸ ਦੀ ਘਰਵਾਲੀ ਬਲਜਿੰਦਰ ਕੌਰ ਦੇ ਬਿਆਨ ਦੇ ਉੱਤੇ ਸਾਡੇ ਵੱਲੋਂ ਮੁਕੱਦਮਾ ਨੰਬਰ ਸੱਠ ਅੰਡਰ ਸੈਕਸ਼ਨ ਇੱਕ ਸੌ ਤਿੰਨ, ਤਿੰਨ ਸੌ ਚੌਵੀ, ਇੱਕ ਸੌ ਇਕਾਨਵੇਂ ਤੇ ਇੱਕ ਸੌ ਨੱਬੇ ਬੀਐਨਐਸ ਦੇ ਵਿੱਚ ਜਿਹੜਾ ਦਰਜ ਕੀਤਾ ਗਿਆ। ਇਹ ਅ, ਜਿਹੜਾ ਦੋਵਾਂ ਮੀਆਂ ਬੀਵੀ ਜਿਹੜੇ ਆ ਇੱਥੇ ਮੋਹਣੀ ਪਾਰਕ ਦੇ ਵਿੱਚ ਇੱਕ ਕਿਰਾਏ ਦੇ ਉੱਤੇ ਪੀਜੀ ਦੇ ਵਿੱਚ ਰਹਿ ਰਹੇ ਸਨ, ਜਿਸ ਤੇ ਅ, ਤੁਰੰਤ ਕਾਰਵਾਈ ਕਰਦਿਆਂ ਮੁਕੱਦਮਾ ਰਜਿਸਟਰ ਕਰਕੇ ਜਿਹੜਾ ਇਸ ਦੀ ਇਸ ਨੂੰ ਟਰੇਸ ਕਰਨ ਲਈ ਸਾਡੇ ਵੱਲੋਂ ਉਪਰਾਲੇ ਕੀਤੇ ਗਏ, ਜਿਸ ਦੇ ਵਿੱਚ ਜਿਸ ਗੱਡੀ ਦੇ ਉੱਤੇ ਦੋਸ਼ੀਆਂ ਵੱਲੋਂ ਵਾਰਦਾਤ ਅੰਜਾਮ ਕੀਤੀ ਗਈ, ਉਹ ਗੱਡੀ ਆਇਡੈਂਟੀਫਾਈ ਕੀਤੀ ਗਈ, ਪਲੱਸ ਜਿਹੜੇ ਦੋਸ਼ੀ ਨੇ ਜਿਨ੍ਹਾਂ ਵੱਲੋਂ ਵਾਰਦਾਤ ਕੀਤੀ ਗਈ, ਉਹ ਸਾਰੇ ਆਇਡੈਂਟੀਫਾਈ ਕਰ ਲਏ ਗਏ ਨੇ, ਜਿਨ੍ਹਾਂ ਨੂੰ ਅ, ਛੇਤੀ ਹੀ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਵੇਗਾ। ਪੰਜ ਤਰੀਕ ਨੂੰ ਸ਼ਾਮ ਨੂੰ ਕਰੀਬ ਸਾਢੇ ਚਾਰ ਪੰਜ ਵਜੇ ਇੱਕ ਇਨਸੀਡੈਂਟ ਰਿਪੋਰਟ ਹੋਈ ਸੀਗੀ, ਜਿਸ ਦੇ ਵਿੱਚ ਇੱਕ ਨੌਜਵਾਨ ਲਵਪ੍ਰੀਤ ਸਿੰਘ ਜਿਹੜਾ ਉਸ ਦਾ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਵਾਰ ਕਰਕੇ ਜਿਹੜਾ ਕਤਲ ਕਰ ਦਿੱਤਾ ਗਿਆ ਸੀਗਾ, ਜਿਸ ਤੇ ਉਸ ਦੀ ਘਰਵਾਲੀ ਬਲਜਿੰਦਰ ਕੌਰ ਦੇ ਬਿਆਨ ਦੇ ਉੱਤੇ ਸਾਡੇ ਵੱਲੋਂ ਮੁਕੱਦਮਾ ਨੰਬਰ ਸੱਠ ਅੰਡਰ ਸੈਕਸ਼ਨ ਇੱਕ ਸੌ ਤਿੰਨ, ਤਿੰਨ ਸੌ ਚੌਵੀ, ਇੱਕ ਸੌ ਇਕਾਨਵੇਂ ਤੇ ਇੱਕ ਸੌ ਨੱਬੇ ਬੀਐਨਐਸ ਦੇ ਵਿੱਚ ਜਿਹੜਾ ਦਰਜ ਕੀਤਾ ਗਿਆ। ਇਹ ਅ, ਜਿਹੜਾ ਦੋਵਾਂ ਮੀਆਂ ਬੀਵੀ ਜਿਹੜੇ ਆ ਇੱਥੇ ਮੋਹਣੀ ਪਾਰਕ ਦੇ ਵਿੱਚ ਇੱਕ ਕਿਰਾਏ ਦੇ ਉੱਤੇ ਪੀਜੀ ਦੇ ਵਿੱਚ ਰਹਿ ਰਹੇ ਸਨ, ਜਿਸ ਤੇ ਅ, ਤੁਰੰਤ ਕਾਰਵਾਈ ਕਰਦਿਆਂ ਮੁਕੱਦਮਾ ਰਜਿਸਟਰ ਕਰਕੇ ਜਿਹੜਾ ਇਸ ਦੀ ਇਸ ਨੂੰ ਟਰੇਸ ਕਰਨ ਲਈ ਸਾਡੇ ਵੱਲੋਂ ਉਪਰਾਲੇ ਕੀਤੇ ਗਏ, ਜਿਸ ਦੇ ਵਿੱਚ ਜਿਸ ਗੱਡੀ ਦੇ ਉੱਤੇ ਦੋਸ਼ੀਆਂ ਵੱਲੋਂ ਵਾਰਦਾਤ ਅੰਜਾਮ ਕੀਤੀ ਗਈ, ਉਹ ਗੱਡੀ ਆਇਡੈਂਟੀਫਾਈ ਕੀਤੀ ਗਈ, ਪਲੱਸ ਜਿਹੜੇ ਦੋਸ਼ੀ ਨੇ ਜਿਨ੍ਹਾਂ ਵੱਲੋਂ ਵਾਰਦਾਤ ਕੀਤੀ ਗਈ, ਉਹ ਸਾਰੇ ਆਇਡੈਂਟੀਫਾਈ ਕਰ ਲਏ ਗਏ ਨੇ, ਜਿਨ੍ਹਾਂ ਨੂੰ ਅ, ਛੇਤੀ ਹੀ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਵੇਗਾ। ਪੰਜ ਤਰੀਕ ਨੂੰ ਸ਼ਾਮ ਨੂੰ ਕਰੀਬ ਸਾਢੇ ਚਾਰ ਪੰਜ ਵਜੇ ਇੱਕ ਇਨਸੀਡੈਂਟ ਰਿਪੋਰਟ ਹੋਈ ਸੀਗੀ, ਜਿਸ ਦੇ ਵਿੱਚ ਇੱਕ ਨੌਜਵਾਨ ਲਵਪ੍ਰੀਤ ਸਿੰਘ ਜਿਹੜਾ ਉਸ ਦਾ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਵਾਰ ਕਰਕੇ ਜਿਹੜਾ ਕਤਲ ਕਰ ਦਿੱਤਾ ਗਿਆ ਸੀਗਾ, ਜਿਸ ਤੇ ਉਸ ਦੀ ਘਰਵਾਲੀ ਬਲਜਿੰਦਰ ਕੌਰ ਦੇ ਬਿਆਨ ਦੇ ਉੱਤੇ ਸਾਡੇ ਵੱਲੋਂ ਮੁਕੱਦਮਾ ਨੰਬਰ ਸੱਠ ਅੰਡਰ ਸੈਕਸ਼ਨ ਇੱਕ ਸੌ ਤਿੰਨ, ਤਿੰਨ ਸੌ ਚੌਵੀ, ਇੱਕ ਸੌ ਇਕਾਨਵੇਂ ਤੇ ਇੱਕ ਸੌ ਨੱਬੇ ਬੀਐਨਐਸ ਦੇ ਵਿੱਚ ਜਿਹੜਾ ਦਰਜ ਕੀਤਾ ਗਿਆ। ਇਹ ਅ, ਜਿਹੜਾ ਦੋਵਾਂ ਮੀਆਂ ਬੀਵੀ ਜਿਹੜੇ ਆ ਇੱਥੇ ਮੋਹਣੀ ਪਾਰਕ ਦੇ ਵਿੱਚ ਇੱਕ ਕਿਰਾਏ ਦੇ ਉੱਤੇ ਪੀਜੀ ਦੇ ਵਿੱਚ ਰਹਿ ਰਹੇ ਸਨ, ਜਿਸ ਤੇ ਅ, ਤੁਰੰਤ ਕਾਰਵਾਈ ਕਰਦਿਆਂ ਮੁਕੱਦਮਾ ਰਜਿਸਟਰ ਕਰਕੇ ਜਿਹੜਾ ਇਸ ਦੀ ਇਸ ਨੂੰ ਟਰੇਸ ਕਰਨ ਲਈ ਸਾਡੇ ਵੱਲੋਂ ਉਪਰਾਲੇ ਕੀਤੇ ਗਏ, ਜਿਸ ਦੇ ਵਿੱਚ ਜਿਸ ਗੱਡੀ ਦੇ ਉੱਤੇ ਦੋਸ਼ੀਆਂ ਵੱਲੋਂ ਵਾਰਦਾਤ ਅੰਜਾਮ ਕੀਤੀ ਗਈ, ਉਹ ਗੱਡੀ ਆਇਡੈਂਟੀਫਾਈ ਕੀਤੀ ਗਈ, ਪਲੱਸ ਜਿਹੜੇ ਦੋਸ਼ੀ ਨੇ ਜਿਨ੍ਹਾਂ ਵੱਲੋਂ ਵਾਰਦਾਤ ਕੀਤੀ ਗਈ, ਉਹ ਸਾਰੇ ਆਇਡੈਂਟੀਫਾਈ ਕਰ ਲਏ ਗਏ ਨੇ, ਜਿਨ੍ਹਾਂ ਨੂੰ ਅ, ਛੇਤੀ ਹੀ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਵੇਗਾ। ਪੰਜ ਤਰੀਕ ਨੂੰ ਸ਼ਾਮ ਨੂੰ ਕਰੀਬ ਸਾਢੇ ਚਾਰ ਪੰਜ ਵਜੇ ਇੱਕ ਇਨਸੀਡੈਂਟ ਰਿਪੋਰਟ ਹੋਈ ਸੀਗੀ, ਜਿਸ ਦੇ ਵਿੱਚ ਇੱਕ ਨੌਜਵਾਨ ਲਵਪ੍ਰੀਤ ਸਿੰਘ ਜਿਹੜਾ ਉਸ ਦਾ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਵਾਰ ਕਰਕੇ ਜਿਹੜਾ ਕਤਲ ਕਰ ਦਿੱਤਾ ਗਿਆ ਸੀਗਾ, ਜਿਸ ਤੇ ਉਸ ਦੀ ਘਰਵਾਲੀ ਬਲਜਿੰਦਰ ਕੌਰ ਦੇ ਬਿਆਨ ਦੇ ਉੱਤੇ ਸਾਡੇ ਵੱਲੋਂ ਮੁਕੱਦਮਾ ਨੰਬਰ ਸੱਠ ਅੰਡਰ ਸੈਕਸ਼ਨ ਇੱਕ ਸੌ ਤਿੰਨ, ਤਿੰਨ ਸੌ ਚੌਵੀ, ਇੱਕ ਸੌ ਇਕਾਨਵੇਂ ਤੇ ਇੱਕ ਸੌ ਨੱਬੇ ਬੀਐਨਐਸ ਦੇ ਵਿੱਚ ਜਿਹੜਾ ਦਰਜ ਕੀਤਾ ਗਿਆ। ਇਹ ਅ, ਜਿਹੜਾ ਦੋਵਾਂ ਮੀਆਂ ਬੀਵੀ ਜਿਹੜੇ ਆ, ਇੱਥੇ ਮੋਹਣੀ ਪਾਰਕ ਦੇ ਵਿੱਚ ਇੱਕ ਕਿਰਾਏ ਦੇ ਉੱਤੇ ਪੀਜੀ ਦੇ ਵਿੱਚ ਰਹਿ ਰਹੇ ਸਨ, ਜਿਸ ਤੇ ਅ, ਤੁਰੰਤ ਕਾਰਵਾਈ ਕਰਦਿਆਂ ਮੁਕੱਦਮਾ ਰਜਿਸਟਰ ਕਰਕੇ ਜਿਹੜਾ ਇਸ ਦੀ ਇਸ ਨੂੰ ਟਰੇਸ ਕਰਨ ਲਈ ਸਾਡੇ ਵੱਲੋਂ ਉਪਰਾਲੇ ਕੀਤੇ ਗਏ, ਜਿਸ ਦੇ ਵਿੱਚ ਜਿਸ ਗੱਡੀ ਦੇ ਉੱਤੇ ਦੋਸ਼ੀਆਂ ਵੱਲੋਂ ਵਾਰਦਾਤ ਅੰਜਾਮ ਕੀਤੀ ਗਈ, ਉਹ ਗੱਡੀ ਆਇਡੈਂਟੀਫਾਈ ਕੀਤੀ ਗਈ, ਪਲੱਸ ਜਿਹੜੇ ਦੋਸ਼ੀ ਨੇ ਜਿਨ੍ਹਾਂ ਵੱਲੋਂ ਵਾਰਦਾਤ ਕੀਤੀ ਗਈ, ਉਹ ਸਾਰੇ ਆਇਡੈਂਟੀਫਾਈ ਕਰ ਲਏ ਗਏ ਨੇ, ਜਿਨ੍ਹਾਂ ਨੂੰ ਅ, ਛੇਤੀ ਹੀ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਵੇਗਾ।